ਕੱਲ੍ਹ ਬਜਟ ਪੇਸ਼ ਹੋਇਆ ਤੇ ਬਹੁਤ ਸਾਰੇ ਤਕਰਾਰ ਵੀ ਸਾਹਮਣੇ ਆਏ, ਬਹੁਤ ਸਾਰੀਆਂ ਗੱਲਾਂ ਵੀ ਸਾਹਮਣੇ ਆਈਆਂ। ਬਹੁਤ ਸਾਰੇ ਜਿਹੜੇ ਨੇਤਾਵਾਂ ਨੇ ਵੀ ਜਾਂ ਆਮ ਲੋਕਾਂ ਨੇ ਵੀ ਇਹ ਗੱਲ ਕਹੀ ਕਿ ਬਹੁਤ ਸਾਰੀਆਂ ਸਟੇਟਾਂ ਦੇ ਨਾਮ ਹੀ ਨਹੀਂ ਲਏ ਗਏ, ਉਹਨਾਂ ਦਾ ਜ਼ਿਕਰ ਹੀ ਨਹੀਂ ਹੋਇਆ। ਤੇ ਆਪਾਂ ਇਹ ਵੀ ਆਪਾਂ ਵੀ ਗੱਲ ਕੀਤੀ ਤੇ ਆਸੇ-ਪਾਸਿਓਂ ਵੀ ਇਹ ਸੁਣਿਆ ਕਿ ਬਿਹਾਰ ਨੂੰ ਬਿਹਾਰ ਤੇ ਕਾਫੀ ਰਹਿਮਤ ਹੋਈ, ਪਰ ਹੁਣ ਕਹਿੰਦੇ ਆ ਕਿ ਉਹ ਗੱਲਾਂ ਜਿਹੜੀਆਂ ਸੀ ਅਸਲ ਦੇ ਵਿੱਚ ਉਹ ਵਾਸਤਵਿਕਤਾ ਨਹੀਂ ਸੀ, ਉਹ ਸੱਚਾਈ ਨਹੀਂ ਸੀ। ਕੀ ਬਿਹਾਰ ਦੇ ਨਾਲ ਸੱਚਮੁੱਚ ਕੁਛ ਇਦਾਂ ਹੋਇਆ?
ਨਹੀਂ, ਦੋ ਚੀਜ਼ਾਂ ਤੋਂ ਕਹਿ ਲਓ ਕਿ ਸੰਕੇਤ ਮਿਲਦੇ ਨੇ। ਇੱਕ ਤੇ ਇਹ ਹੈ ਕਿ ਜਦੋਂ nitish kumar ਨੂੰ ਕਹਿ ਲਓ ਕਿ ਉਹ ਆਂਦੇ ਹੁੰਦੇ ਨਾ ਫਸੀ ਨੂੰ ਫਟਕਣ ਕੀ, ਕਿ ਜਦੋਂ ਧੰਨਵਾਦੀ ਬੋਲ ਬੋਲਣੇ ਸੀਗੇ, ਤਾਂ ਜਿਹੜੇ ਇਹਨਾਂ ਦੇ ਕਹਿ ਲਓ ਕਿ ਭਾ ਭਾਜਪਾ ਪੱਖੀ ਜਿਹੜੇ ਸਲਾਹਕਾਰ ਸੀ ਉਹ ਗਾਇਬ ਮਿਲੇ ਤੁਹਾਨੂੰ ਪ੍ਰੈਸ ਕਾਨਫਰੰਸ 'ਚ।
ਜੀ। ਜੀ।
ਦੂਜੀ ਚੀਜ਼ ਇਹ ਹੈ ਕਿ ਜਿਹੜੇ ਉੱਥੋਂ ਦੇ ਲੋਕਲ ਆਜ਼ਾਦ ਕਹਿ ਲਓ ਕਿ ਵਧੀਆ ਸੋਚ ਵਾਲੇ ਜਾਂ ਨਿਰਪੱਖ ਸੋਚ ਵਾਲੇ ਪੱਤਰਕਾਰ ਆ, ਜਦੋਂ ਉਹ ਤੁਹਾਨੂੰ ਜ਼ਮੀਨੀ ਹਕੀਕਤਾਂ ਤੋਂ ਵਾਕਫ ਕਰਵਾਉਂਦੇ ਨੇ ਤਾਂ ਫਿਰ ਪਤਾ ਲੱਗਦਾ ਕਿ ਯਾਰ ਅਸਲ 'ਚ ਕੀ ਖੇਡ ਹੋਈ ਆ।
ਜੀ।
ਕਿਉਂਕਿ ਇਹ ਜਿਹੜੀ ਅੰਕੜੇਬਾਜ਼ੀ ਇਹ ਆਪਣੇ ਆਪ ਦੇ ਵਿੱਚ ਹੀ ਇੱਕ ਜਲੇਬੀ ਆ, ਜਲੇਬੀ ਬਣਾ ਦਿੱਤੀ ਜਾਂਦੀ ਆ।
ਜੀ ਜੀ
ਹੁਣ ਜੋ ਬਿਹਾਰ ਦੇ ਵਿੱਚੋਂ ਗੱਲ ਨਿਕਲ ਕੇ ਆ ਰਹੀ ਆ, ਉਹ ਕਹਿੰਦੇ ਕਿ ਕਮਾਲ ਦੀ ਗੱਲ ਆ ਯਾਰ, ਜਿਹੜੀ ਆਪਾਂ ਕੱਲ ਵੀ ਗੱਲ ਕੀਤੀ ਸੀ ਕਿ ਇੱਕ ਲੱਖ ਬਾਈ ਹਜ਼ਾਰ ਕਰੋੜ ਰੁਪਈਆ ਤਾਂ ਉਹਨਾਂ ਨੇ ਟੈਕਸਾਂ ਦੀ ਵੰਡ ਚੋਂ ਲੈ ਜਾਣਾ ਵਾ।
ਜੀ।
ਤੇ ਦੂਜੀ ਚੀਜ਼ ਇਹ ਆ, ਉਹ ਕਹਿੰਦੇ ਆ ਕਿ ਸਾਨੂੰ ਤੁਸੀਂ ਦੇ ਰਹੇ ਹੋ ਜਿਹੜਾ ਇਹ ਦਿੱਤਾ ਹੈ ਸ਼ਾਇਦ ਉਨਾਹਠ ਹਜ਼ਾਰ ਕਰੋੜ ਰੁਪਈਆ, ਕਿ ਬਈ ਇਹ ਤੁਸੀਂ ਦੇ ਰਹੇ ਹੋ ਸਾਨੂੰ, ਇੱਕ ਤੇ ਐਕਸਪ੍ਰੈਸ ਵੇ ਆ ਉਹ ਉਹਦਾ ਗਿਣ ਲਿਆ।
ਜੀ। ਹੂੰ।
ਸੈਕੰਡ ਚੀਜ਼ ਤੁਸੀਂ ਗਿਣ ਰਹੇ ਜੇ ਕਿ ਇੱਕ ਇਹਨਾਂ ਨੇ ਸ਼ਾਇਦ ਗਿਆ ਵਾਲੀ ਸਾਈਡ ਦੇ ਵਿੱਚ, ਗਿਆ ਇੱਕ ਸ਼ਹਿਰ ਹੈ ਉਹਨਾਂ ਦਾ, ਹਾਂ ਗਿਆ, ਤਾਂ ਗੱਲ ਇਹ ਆ ਕਿ ਉਸ ਸਾਈਡ ਤੇ ਕੋਈ ਕੋਰੀਡੋਰ ਬਣਾਉਣਾ ਹੈ, ਯਾਨੀ ਕਹਿ ਲਓ ਕਿ ਉਦਯੋਗਿਕ ਕੋਰੀਡੋਰ ਕਹਿ ਲਓ ਤੁਸੀਂ ਪੰਜਾਬੀ ਚ ਉਹਨੂੰ।
ਗਿਆ ਜੀ, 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 ਜੀ ਜੀ।
ਉਹ ਕਹਿੰਦੇ ਕਿ ਉਹ ਉਹਦਾ ਅਸੀਂ ਮਤਲਬ ਕਿ ਤੁਹਾਡੇ ਤੋਂ ਇਹ ਪੁੱਛਣਾ ਚਾਹੁੰਦੇ ਆ ਕਿ ਉੱਥੇ ਕੀ ਬਣਾਉਣਾ,
ਜੀ,
ਵੀ ਉਹ ਤਾਂ ਇਲਾਕਾ ਜਿਹੜਾ ਬਹੁਤ ਗਰਮ ਇਲਾਕਾ ਹੈ ਤੇ ਉਹ ਉਹਦੇ ਵਾਸਤੇ ਤੁਸੀਂ ਉੱਥੇ ਕਿਹੜਾ ਉਦਯੋਗ ਲਾਓਗੇ?
ਜੀ।
ਤੇ ਜਿਹੜਾ ਐਕਸਪ੍ਰੈਸ ਵੇ ਆ ਉਹ ਕਹਿੰਦੇ ਕਿ ਉਹਦੇ ਕਿਨਾਰੇ ਤੇ ਅਸੀਂ ਕੀ ਕੰਮ ਕਾਰ ਕਰਾਂਗੇ?
ਹੂੰ।
ਕੀ ਸਾਡੇ ਐਕਸਪ੍ਰੈਸ ਵੇ ਇੰਨਾ ਹੀ ਕੰਮ ਆਏਗਾ ਕਿ ਕਿਤੇ ਬੱਸ ਬੁੱਸ ਲੈ ਕੇ ਬਿਹਾਰੀ ਵਿਚਾਰੇ ਜਿਹੜੇ ਆ ਉਹ ਅੱਗੇ ਰੇਲ ਤੇ ਲਮਕ ਕੇ ਜਾਂਦੇ, ਹੁਣ ਬੱਸਾਂ ਤੇ ਲਮਕ ਕੇ ਦੂਜੇ ਸਟੇਟਾਂ 'ਚ ਮਜ਼ਦੂਰੀ ਵਾਸਤੇ ਜਾਣਗੇ।
ਬੱਸਾਂ ਦੇ ਜੀ। ਹੂੰ ਹੂੰ
ਤੇ ਉਹ ਫਿਰ ਇੱਕ ਸਵਾਲ ਇਹ ਵੀ ਨਿਕਲਿਆ ਕਿ ਪੰਦਰਾਂ ਸੌ ਕਰੋੜ ਦਿੱਤਾ ਤੁਸੀਂ ਫਲੱਡ ਰੋਕਣ ਵਾਸਤੇ, ਤੇ ਉਹ ਕਹਿੰਦੇ ਆ ਕਿ ਇੰਨੇ ਕੁ ਤੇ ਸਾਡੇ ਪੁਲ ਡਿੱਗ ਪਏ ਪਿਛਲੇ ਕੁਝ ਦਿਨਾਂ ਦੇ ਵਿੱਚ ਵਿੱਚ, ਤੇ ਫਲੱਡ ਨੂੰ ਰੋਕਣਾ ਪੰਦਰਾਂ ਸੌ ਕਰੋੜ, ਤੇ ਫਲੱਡ ਨੂੰ ਰੋਕਣ ਵਾਲੇ ਸਾਡੇ ਉਹ ਬੰਦੇ ਆ ਜਿਨ੍ਹਾਂ ਨੂੰ ਏ ਬੀ ਸੀ ਵੀ ਨਹੀਂ ਆਉਂਦੀ ਕਿ ਨਦੀਆਂ ਦਾ ਵਹਾਣ ਕੀ ਆ, ਕਿੱਥੇ ਸਮੱਸਿਆ, ਕੀ ਹਿਸਾਬ ਕਿਤਾਬ ਆ।
ਜੀ, ਬਿਲਕੁਲ। ਹੂੰ ਜੀ।
ਤਾਂ ਮਤਲਬ ਕਿ ਉਹ ਕਹਿੰਦੇ ਆ ਕਿ ਸਾਡੇ ਨਾਲ ਤੁਸੀਂ ਫੇਰ ਉਹੀ ਕਰ ਦਿੱਤੀ ਆ, ਜਿਸ ਤਰ੍ਹਾਂ ਆਰਾ ਦੇ ਵਿੱਚ ਇੱਕ ਵਾਰੀ ਰੈਲੀ ਹੋਈ ਸੀਗੀ ਤੇ ਪ੍ਰਧਾਨ ਮੰਤਰੀ ਪੁੱਛਦੇ ਪਏ ਸਨ ਕਿ ਕਿੰਨਾ ਦੇ ਦਿਆਂ, ਪੰਜਾਹ ਹਜ਼ਾਰ ਕਰੋੜ, ਫਿਰ ਸੱਤਰ ਹਜ਼ਾਰ ਕਰੋੜ, ਲੱਖ ਕਰੋੜ ਦਿੱਤਾ ਜੀ ਤੁਹਾਨੂੰ ਸਵਾ ਲੱਖ ਕਰੋੜ।
ਹੂੰ ਬੋਲੀ ਜੀ ਲਾ ਲਾ ਕੇ ਜੀ।
ਬਾਅਦ ਦੇ ਵਿੱਚ ਇਹਨਾਂ ਨੇ ਕੀ ਕੀਤਾ, ਹਾਂਜੀ ਹਾਂਜੀ ਉਹ ਬੜਾ ਵੀਡੀਓ ਕਲਿੱਪ ਬਹੁਤ ਵਾਇਰਲ ਹੋਇਆ ਸੀਗਾ ਉਹਨਾਂ ਦਿਨਾਂ ਦੇ ਵਿੱਚ।
ਹੂੰ
ਤੇ ਬਾਅਦ ਚ ਮੋਦੀ ਸਾਹਿਬ ਨੇ ਜੋ ਮਤਲਬ ਕਿ ਦਿੱਤਾ ਉਹ ਇਹੋ ਹੀ ਸੀ ਕਿ ਵੱਖ-ਵੱਖ ਯੋਜਨਾਵਾਂ ਜਿਹੜੀਆਂ ਆਮ ਆਪਾਂ ਕਹਿੰਦੇ ਆ ਕਿ ਨਿਯਮਤ ਰੂਪ ਦੇ ਵਿੱਚ ਜਾਂਦੀਆਂ ਨੇ ਸਟੇਟਾਂ ਨੂੰ, ਉਹ ਉਹਨਾਂ ਦੇ ਵਿੱਚ ਹੀ ਕਾਟਾ ਵਾਢਾ ਕਰ ਦਿੱਤਾ ਕਿ ਇਸ ਮੰਤਰਾਲੇ ਚੋਂ ਆ ਗਿਆ ਇੰਨਾ ਗਿਆ, ਇਸ ਮੰਤਰਾਲੇ ਚੋਂ ਇੰਨਾ ਗਿਆ, ਗਿਆ ਜੀ ਤੁਹਾਡਾ ਸਵਾ ਲੱਖ ਕਰੋੜ।
ਜੀ ਜੀ
ਉਹ ਕਹਿੰਦੇ ਤੁਸੀਂ ਸਾਡੇ ਨਾਲ ਫੇਰ ਉਹੀ ਕੀਤੀ ਹੈ ਕਿ ਵਿਸ਼ੇਸ਼ ਪੈਕੇਜ ਦੇ ਨਾਂ ਤੇ ਤੁਸੀਂ ਸਾਨੂੰ ਪੈਕੇਜਿੰਗ ਕਰਕੇ ਇੱਕ ਐਸਾ ਲੋਲੀਪੌਪ ਫੜਾ ਦਿੱਤਾ ਜਿਹੜਾ ਉੱਤੇ ਤੇ ਐ ਵੇਖਣ ਨੂੰ ਲੱਗਦਾ ਕਿ ਬਹੁਤ ਵਧੀਆ ਗਿਫਟ ਹੈ ਤੇ ਥੱਲੇ ਕੁਝ ਵੀ ਨਹੀਂ, ਵਿੱਚੋਂ ਕੁਝ ਵੀ ਨਹੀਂ ਹੈਗਾ।
ਜੀ। ਹੂੰ ਜੀ।
ਸੋ ਆਹ ਕਹਾਣੀ ਹੈ। ਬਿਹਾਰ ਵਾਲੇ ਵੀ ਕਹਿ ਲਓ ਕਿ ਕਾਫੀ ਚੰਗੀਆਂ ਗੱਲਾਂ ਵੀ ਕਰਦੇ ਨੇ ਉਸ ਵੇਲੇ।
ਕੁੱਲ ਮਿਲਾ ਕੇ ਛੋਟਾ ਜਿਹਾ ਨਿੱਕਾ ਜਿਹਾ ਤੋਹਫਾ ਕਹਿ ਦਈਏ, ਗਿਫਟ ਕਹਿ ਦਈਏ, ਤੇ ਲਪੇਟਿਆ ਬਹੁਤ ਤਕੜੀ ਤਰ੍ਹਾਂ ਉਹਨਾਂ ਨੇ ਨਾ।
ਹਾਂਜੀ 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 ਉਹ ਬਿਹਾਰੀ ਜਦੋਂ ਪੱਤਰਕਾਰ ਬੋਲਦੇ ਆ ਨਾ, ਲੋਕਲ ਪੱਤਰਕਾਰ, ਕਿਉਂਕਿ ਆਪਾਂ ਨੂੰ ਹੁਣ ਆਪਾਂ ਦੂਰ ਬੈਠੇ ਆ, ਉਹ ਪੱਤਰਕਾਰਤਾ ਤੋਂ ਹੀ ਪਤਾ ਲੱਗਦਾ ਕਿ ਉੱਥੋਂ ਦੇ ਰਿਐਕਸ਼ਨ ਕਿਸ ਤਰ੍ਹਾਂ ਦੇ, ਤੇ ਉਹ ਬੋਲਦੇ ਬੜਾ ਮਿੱਠਾ ਨੇ।
ਜੀ।
ਕਈ ਵਾਰੀ ਜਦੋਂ ਇਸ ਤਰ੍ਹਾਂ ਗੁੱਸੇ 'ਚ ਆ ਕੇ ਵੀ ਉਹਨਾਂ ਦੀ ਪੱਤਰਕਾਰਤਾ ਨਾ ਕਈ ਵਾਰ ਬੜੀ ਪਿਆਰੀ ਲੱਗਦੀ ਹੈ ਜਦੋਂ ਬੋਲਦੇ ਆ ਗੁੱਸੇ 'ਚ।
ਹੂੰ ਹੂੰ ਜੀ ਜੀ। ਸਤਨਾਮ ਪਾਲੀਆ ਜੀ ਪੁੱਛ ਰਹੇ ਨੇ ਕਿ ਮੋਦੀ ਨਿਤੀਸ਼ ਨਾਇਡੂ ਦੇ ਅੱਗੇ ਝੁਕ ਗਏ ਨੇ?
ਨਹੀਂ, ਝੁੱਕ ਨਹੀਂ ਗਏ। ਮੈਨੂੰ ਤੇ ਲੱਗਦਾ ਕਿ ਦੇਖੋ ਇਹਨਾਂ ਨੇ ਹਾਲ ਦੀ ਘੜੀ ਉਹਨਾਂ ਨੂੰ ਫਸਾ ਰੱਖਿਆ, ਜਿਵੇਂ ਚੌਦਾਂ ਹਜ਼ਾਰ ਕਰੋੜ ਦੇ ਦਿੱਤਾ ਨਾਇਡੂ ਨੂੰ, ਚੌਦਾਂ ਹਜ਼ਾਰ ਕਰੋੜ ਨਾਲ ਉਹਦਾ ਕੀ ਬਣਨਾ ਆ, ਪਰ ਉਹਨੂੰ ਇੰਨਾ ਕੁ ਕਾਫੀ ਹੈ ਕਿ ਪਹਿਲੇ ਝਟਕੇ 'ਚ ਏਟੀਐਮ ਤੋਂ ਇੰਨਾ ਕੁ ਲੈ ਗਿਆ ਤੇ ਲੋਕਾਂ ਨੂੰ ਕਹਿ ਸਕਦਾ ਕਿ ਯਾਰ ਮੈਂ ਬਾਅਦ 'ਚ ਵੀ ਲੈ ਜਾਊਂਗਾ।
ਜੀ। ਹੂੰ ਜੀ।
ਨਿਤਿਸ਼ ਨੂੰ ਉਹ ਫਸਾਈ ਬੈਠੇ ਆ ਕਿ ਵਿਸ਼ੇਸ਼ ਪੈਕ, ਨਾ ਤਾਂ ਨਿਤਿਸ਼ ਉਹਨੂੰ ਨਕਾਰ ਸਕਦਾ, ਪਰ ਜੋ ਸਪੈਸ਼ਲ ਸਟੇਟਸ ਮੰਗਦੇ ਸਨ ਰਾਜ ਦਾ ਉਹ ਤੇ ਦਿੱਤਾ ਨਹੀਂ, ਉਹ ਤੇ ਨਕਾਰੀ ਹੋ ਗਏ।
ਹੂੰ ਨਹੀਂ ਦਿੱਤਾ, ਬਿਲਕੁਲ।
ਸੋ ਇਹੀ ਹੈ ਕਿ ਮੈਨੂੰ ਲੱਗਦਾ ਕਿ ਹੋਰ ਚੌਂ ਦਿਨ ਜੇ ਪੈ ਗਏ ਤੇ ਇਹਨਾਂ ਨੇ ਇਹ ਕਰ ਦੇਣਾ ਕਿ ਇਹਨਾਂ ਦੇ ਜਿਹੜੇ ਹੈਗੇ ਆ ਐਮ ਪੀ ਜਿਹੜੇ ਆਪਣੇ ਜਗਾੜੂ ਚਨਕਿਆ ਜੀ ਹੈਗੇ ਆ ਦੇਸ਼ ਦੇ, ਤਾਂ ਉਹ ਉਹਨਾਂ ਨੇ ਜਗਾੜ ਜਗੂੜ ਲਾ ਕੇ ਉਹ ਤੋੜ ਤਾੜ ਲੈਣੇ ਆ।
ਜੀ ਜੀ। ਹੂੰ ਹੂੰ ਹੂੰ
ਹੋ ਸਕਦਾ ਮੁੜ ਕੇ ਤੁਰੇ ਫਿਰਨੇ, ਉਹ ਤੋੜ ਲੈਣਗੇ, ਇਹ ਮੁੜ ਕੇ ਰੋਡ ਤੇ ਤੁਰੇ ਫਿਰਨਗੇ, ਹੋਰ ਕੀ ਆ।
ਜੀ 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 ਬਿਲਕੁਲ
ਕਿਉਂਕਿ ਉਹ ਇਹ ਵੀ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਥਿਊਰੀ ਜਿਹੜੀ ਹਮੇਸ਼ਾ ਐਗਜ਼ਿਸਟ ਕਰੇਗੀ ਨਾ ਇਸ ਸਾਰੇ ਘਟਨਾਕ੍ਰਮ 'ਚ ਕਿ ਤੋੜਨ ਦੇ ਵਿੱਚ ਇਹ ਮਾਹਰ ਨੇ, ਹੋ ਸਕਦਾ ਕਿ ਬੰਦੇ ਤੋੜ ਲੈਣ ਉਹਨਾਂ ਦੇ।
ਬਿਲਕੁਲ। ਜੀ ਜੀ। ਕੁਝ ਦੋਸਤ ਆਪਣੇ ਨਾਲ ਬਹੁਤ ਪੁਰਾਣੇ ਜੁੜੇ ਹੋਏ ਨੇ, ਡਾਰਕ ਗੋਸਟ ਕਹਿੰਦੇ ਕਿ ਬਹੁਤ ਥੋੜੇ ਜਦੋਂ ਦਰਸ਼ਕ ਹੁੰਦੇ ਸੀ ਮੈਂ ਉਹਨਾਂ ਤੋਂ ਤੁਹਾਡੇ ਨਾਲ ਜੁੜਿਆ ਹੋਇਆ।
ਜੀ ਹਾਂਜੀ, ਕਾਫੀ ਦੇਰ ਬਾਅਦ ਇਹਨਾਂ ਦਾ ਨਾਂ ਸੁਣਿਆ।
ਤੇ ਚਰਨਜੀਤ ਸ਼ੈਲੀ ਜੀ ਤੁਹਾਡਾ ਸ਼ੁਕਰੀਆ ਜੀ। ਜੀ ਜੀ। ਬੈਂਸ ਜੀ ਕਹਿ ਰਹੇ ਨੇ ਕਿ ਟੋਰਾਂਟੋ ਤੋਂ ਕੰਮ ਸ਼ੁਰੂ ਕਰਕੇ ਤੁਹਾਡਾ ਪ੍ਰੋਗਰਾਮ ਨਾਲ ਨਾਲ ਸ਼ੁਰੂ ਕਰਦੇ ਹਾਂ।
ਸ਼ੁਕਰੀਆ ਜੀ,
ਜੀ ਸਾਹਿਬ ਕਾਲੋਂ ਪਰਮਜੀਤ ਕਹਿ ਰਹੇ ਨੇ ਕਿ ਪਰਮਜੀਤ ਜੀ ਨਿਰਪੱਖ ਕਿਵੇਂ ਹੋ ਹੋਣ, ਹੋਰ ਕਿਸ ਗੱਲ ਤੋਂ ਨਿਰਪੱਖ ਨਹੀਂ? ਸ਼ਾਇਦ ਮੈਨੂੰ ਪਤਾ ਨਹੀਂ ਕਿਹਦੀ ਗੱਲ ਕਰ ਰਿਹਾ ਜੀ। ਪੜ੍ਹ ਲਿਆ ਮਹਾਰਾਜ, ਪੜ੍ਹ ਲਿਆ, ਗੱਲ ਚੱਲ ਰਹੀ ਸੀ ਤਾਂ ਕਰਕੇ। ਆਪਾਂ ਨੂੰ ਜੀ ਕੰਟਰੀਬਿਊਸ਼ਨ ਭੇਜਿਆ ਹੈਪੀ ਸਰਾਂ ਜੀ ਨੇ, ਰਮਨੀਕ ਜੀ ਨੇ, ਬੈਂਸ ਜੀ ਨੇ ਵੀ ਭੇਜਿਆ। ਤੁਹਾਡਾ ਬਹੁਤ ਬਹੁਤ ਸ਼ੁਕਰੀਆ ਕਰਦੇ ਹਾਂ ਜੀ, ਧੰਨਵਾਦ।
ਸ਼ੁਕਰੀਆ ਜੀ।
ਮਿੰਟੂ ਜੀ, ਅੱਗੇ ਨੂੰ ਆਪਾਂ ਚੱਲਦੇ ਹਾਂ ਅਗਲੀ ਖਬਰ ਵੱਲ ਨੂੰ। ਹਾਈ ਕੋਰਟ ਦੇ ਬਿਆਨ ਆਏ ਸੀ, ਹੁਕਮ ਆਏ ਸੀਗੇ ਕਿ ਸ਼ੰਭੂ ਬਾਰਡਰ ਨੂੰ ਖੋਲ੍ਹ ਦਿਓ, ਫਿਰ ਉੱਥੇ ਥੋੜ੍ਹੀ ਅੜਾਫਸੀ ਜੀ ਹੋਈ ਤੇ ਉਹ ਗੱਲ ਵਿੱਚ ਲਟਕ ਗਈ ਹੈ। ਹੁਣ ਦੁਬਾਰਾ ਤੋਂ ਇਹ ਹੁਕਮ ਹੈ ਕਿ ਸ਼ੰਭੂ ਬਾਰਡਰ ਨਹੀਂ ਖੋਲ੍ਹਿਆ ਜਾਏਗਾ, ਕੀ ਇਹ ਸੱਚ ਹੈ? ਰੋਕ ਦਿੱਤੀ ਗਈ ਹੈ ਫਿਰ ਉਹ?
ਜੀ ਦੇਖੋ, ਹਰਿਆਣਾ ਜਿਹੜਾ ਹੈ ਨਾ ਉਹ ਨਹੀਂ ਇਹਨੂੰ ਖੋਲ੍ਹ ਕੇ ਰਾਜੀ ਹੈਗਾ ਇਸ ਬਾਰਡਰ ਨੂੰ, ਤਦੇ ਹੀ ਉਹ ਇੱਥੋਂ ਚਲੇ ਗਏ ਸਨ ਸੁਪਰੀਮ ਕੋਰਟ 'ਚ।
ਜੀ
ਫਿਰ ਸੁਪਰੀਮ ਕੋਰਟ ਦੇ ਵਿੱਚ ਪਹਿਲਾ ਜਿਹੜਾ ਪ੍ਰਤੀਕਰਮ ਸੀ ਉਹ ਤੇ ਇਹਨਾਂ ਦੇ ਉਲਟ ਸੀ। ਹੁਣ ਇਹ ਆਇਆ ਕਿ ਸੁਪਰੀਮ ਕੋਰਟ ਨੇ ਕਿਹਾ ਕਿ ਸਥਿਤੀ ਜਿਉਂ ਦੀ ਤਿਉਂ ਆ ਬਰਕਰਾਰ ਰੱਖੋ। ਇਹਦਾ ਮਤਲਬ ਇਹ ਹੈ ਕਿ ਸਥਿਤੀ ਜਿਉਂ ਦੀ ਤਿਉਂ ਆ ਜਿਹੜੀ ਉਹ ਬਰਕਰਾਰ ਜੇ ਰਹੇਗੀ ਤਾਂ ਫਿਰ ਫਿਰ ਤਾਂ ਇਹ ਨਹੀਂ ਖੁੱਲੇਗਾ।
ਜੀ।
ਮਤਲਬ ਕਿ ਸੁਪਰੀਮ ਕੋਰਟ ਨੇ ਹਾਲ ਫਿਲਹਾਲ ਹਰਿਆਣੇ ਨੂੰ ਹੀ ਰਾਹਤ ਦਿੱਤੀ ਆ, ਕਿਉਂਕਿ ਹਰਿਆਣਾ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਭਾਜਪਾ ਸ਼ਾਸਿਤ ਸੂਬਾ ਹੈ।
ਹੂੰ ਹੂੰ ਜੀ।
ਉਹਨਾਂ ਨੂੰ ਪਤਾ ਕਿ ਜੇ ਹਰਿਆਣੇ 'ਚ ਵੀ ਵੜਦੇ ਆ ਤਦ ਵੀ ਇੱਕ ਬੜੀ ਵੱਡੀ ਸਮੱਸਿਆ ਬਣ ਸਕਦੀ, ਕਿਉਂਕਿ ਉੱਥੇ ਇਲੈਕਸ਼ਨ ਨੇ ਨਾ ਸੁਖਮ ਸਾਹਿਬ, ਕੋਈ ਤਿੰਨ ਕੁ ਮਹੀਨੇ ਦਾ ਤਾਂ ਸਮਾਂ ਬਾਕੀ ਹੈ ਕਿ ਜੇ ਮੰਨ ਲਓ ਹਰਿਆਣੇ 'ਚ ਦਾਖਲ ਹੋ ਕੇ ਇੱਕ ਵੱਡਾ ਕਿਤੇ ਮੋਰਚਾ ਲੱਗ ਜਾਂਦਾ, ਚਲੋ ਦਿੱਲੀ ਵੀ ਨਹੀਂ ਪਹੁੰਚਦੇ, ਰਾਹ 'ਚ ਹੀ ਰੋਕ ਲਿਆ ਜਾਂਦਾ, ਉਧਰੋਂ ਪੰਜਾਬ 'ਚੋਂ ਆ ਜਾਂਦੇ ਆ, ਉਧਰੋਂ ਹਰਿਆਣੇ ਵਾਲੇ ਜਿਹੜੇ ਆ, ਫਿਰ ਉਹਨਾਂ ਨੂੰ ਤਾਂ ਸੌਖਿਆਂ ਵੀ ਹੋ ਜਾਏਗਾ ਨਾ, ਕਿਉਂਕਿ ਉਹਦੇ 'ਚ ਹਰਿਆਣਵੀ ਜਿਹੜੇ ਆ ਸਿਆਸਤਦਾਨ ਉਹ ਇਸ ਤਰ੍ਹਾਂ ਵੀ ਫਸ ਜਾਣਗੇ ਨਾ ਕਿ ਮੁੜ ਕੇ ਉਹ ਖੁੱਲ੍ਹ ਕੇ, ਕਿਉਂਕਿ ਉੱਥੇ ਵੀ ਤੁਹਾਨੂੰ ਪਤਾ ਖੇਤੀ ਬਹੁਤ ਵੱਡੇ ਪੱਧਰ ਤੇ ਆ, ਜਾਟ ਵੋਟ ਬੈਂਕ ਬਹੁਤ ਪ੍ਰਭਾਵੀ ਆ, ਤਾਂ ਫਿਰ ਉੱਥੇ ਸਖਤੀ ਕਰਨੀ ਵੀ ਜਿਹੜੀ ਬੜੀ ਮੁਸ਼ਕਲ ਹੋ ਜਾਏਗੀ।
ਜੀ। ਹੂੰ ਜੀ। ਹੂੰ ਹੂੰ ਜੀ। ਬਿਲਕੁਲ ਬਿਲਕੁਲ ਬਿਲਕੁਲ।
ਉਹ ਇਸੇ ਕਰਕੇ ਕਹਿੰਦੇ ਨੇ ਕਿ ਇਹ ਇਲੈਕਸ਼ਨ ਦੇ ਮੌਕੇ ਤੇ ਜੇ ਆ ਗਏ ਨਾ ਕਿਸਾਨ, ਤੇ ਇਹਨਾਂ ਨੇ ਤੇ ਸਾਡੇ ਨਾਲ ਬੁਰੀ ਕਰਨੀ ਹੈ।
ਜੀ। ਬਿਲਕੁਲ ਬਿਲਕੁਲ।
ਇਸੇ ਵਾਸਤੇ ਹੀ ਮਤਲਬ ਕਿ ਇੱਕ ਤੇ ਚਲੋ ਦਿੱਲੀ ਜਾਣ ਤੋਂ ਰੋਕਣ ਵਾਸਤੇ ਉਹ ਤੇ ਪੈਂਤੜਾ ਹੈਗਾ ਹੀ ਹੈਗਾ, ਇਹੀ ਆ ਕਿ ਸਾਨੂੰ ਸਿਆਸੀ ਤੌਰ ਤੇ ਇਹਦਾ ਹੋਰ ਨੁਕਸਾਨ ਨਾ ਹੋਵੇ, ਕਿਉਂਕਿ ਨੁਕਸਾਨ ਤੇ ਭਾਜਪਾ ਨੂੰ ਹੋ ਚੁੱਕਾ ਇਹਨਾਂ ਚੀਜ਼ਾਂ ਦਾ ਹਰਿਆਣੇ 'ਚ, ਇਹ ਤੇ ਸਾਫ਼ ਹੈ ਸੁਖਮ ਸਾਹਿਬ।
ਜੀ। ਹੂੰ ਬਿਲਕੁਲ ਜੀ, ਬਿਲਕੁਲ।